ਆਸ਼ੂ ਨੂੰ ਲੋਕ ਸਿੰਪਲ ਤੇ ਸਿਆਣੀ ਕੁੜੀ ਕਹਿੰਦੇ ਸੀ। ਉਹ ਬਹੁਤ ਘੱਟ ਬੋਲਦੀ ਸੀ ਤੇ ਆਪਣੀ ਹੀ ਦੁਨੀਆ ਵਿੱਚ ਰਹਿਣ ਵਾਲੀ ਸੀ। ਕਾਲਜ ਤੋਂ ਘਰ, ਘਰ ਤੋਂ ਕਾਲਜ, ਉਹਦੀ ਜ਼ਿੰਦਗੀ ਦਾ ਰਸਤਾ ਸਿਰਫ਼ ਇੰਨਾ ਹੀ ਸੀ। ਪਿਆਰ ਵਰਗੇ ਸ਼ਬਦ ਉਹਨੇ ਸਿਰਫ਼ ਕਿਤਾਬਾਂ ਵਿੱਚ ਪੜ੍ਹੇ ਸੀ, ਹਕੀਕਤ ਵਿੱਚ ਨਹੀਂ। ਫਿਰ ਇੱਕ ਦਿਨ ਰੋਹਿਤ ਉਹਦੀ ਜ਼ਿੰਦਗੀ ਵਿੱਚ ਆਇਆ। ਰੋਹਿਤ, ਜਿਹਦੀ ਆਵਾਜ਼ ਵਿੱਚ ਅਜੀਬ ਜਿਹਾ ਭਰੋਸਾ ਸੀ। ਉਹ ਗੱਲਾਂ ਕਰਦਾ ਸੀ ਤਾਂ ਲੱਗਦਾ ਸੀ ਜਿਵੇਂ ਉਹ ਆਸ਼ੂ ਨੂੰ ਸਾਲਾਂ ਤੋਂ ਜਾਣਦਾ ਹੋਵੇ। ਉਹ ਕਹਿੰਦਾ, "ਤੂੰ ਬਾਕੀਆਂ ਵਰਗੀ ਨਹੀਂ, ਤੇਰੇ ਨਾਲ ਗੱਲ ਕਰਕੇ ਸ਼ਾਂਤੀ ਮਿਲਦੀ ਹੈ।" ਇਹ ਸ਼ਬਦ ਆਸ਼ੂ ਦੇ ਦਿਲ ਵਿੱਚ ਹੌਲੀ-ਹੌਲੀ ਘਰ ਬਣਾਉਣ ਲੱਗ ਪਏ। ਸ਼ੁਰੂ-ਸ਼ੁਰੂ ਵਿੱਚ ਸਭ ਕੁਝ ਬਹੁਤ ਸਾਫ਼ ਸੀ। ਸਿਰਫ਼ ਗੱਲਾਂ, ਲੰਬੀਆਂ ਚੈਟਾਂ, ਛੋਟੀਆਂ ਮੁਸਕਾਨਾਂ। ਰੋਹਿਤ ਹਮੇਸ਼ਾ ਪੁੱਛਦਾ, "ਰੋਟੀ ਖਾਧੀ? ਘਰ ਸਹੀ ਪਹੁੰਚ ਗਈ?" ਆਸ਼ੂ ਨੂੰ ਲੱਗਾ, ਇਹੀ ਤਾਂ ਕੇਅਰ ਹੁੰਦੀ ਹੈ। ਉਹਨੇ ਆਪਣੀਆਂ ਸਹੇਲੀਆਂ ਨੂੰ ਵੀ ਨਹੀਂ ਦੱਸਿਆ, ਕਿਉਂਕਿ ਉਹ ਨਹੀਂ ਚਾਹੁੰਦੀ ਸੀ ਕਿ ਕੋਈ ਇਹਨੂੰ ਨਜ਼ਰ ਲਗਾ ਦੇ। ਰੋਹਿਤ ਉਹਦਾ ਆਪਣਾ ਸੀ, ਘੱਟੋ-ਘੱਟ ਉਹਨੂੰ ਏਦਾਂ ਲੱਗਦਾ ਸੀ। ਪਰ ਰੋਹਿਤ ਦੀਆਂ ਗੱਲਾਂ ਹੌਲੀ-ਹੌਲੀ ਬਦਲਣ ਲੱਗੀਆਂ। ਹੁਣ ਉਹ ਜ਼ਿਆਦਾ ਸਮਾਂ ਉਹਦੀ ਤਾਰੀਫ਼ ਕਰਨ ਲੱਗ ਪਿਆ ਕਿ ਤੂੰ ਸੋਹਣੀ ਐ, ਤੈਨੂੰ ਕੋਈ ਸਮਝਦਾ ਹੀ ਨਹੀਂ, ਮੈਂ ਹੀ ਆਂ ਜੋ ਤੈਨੂੰ ਅਸਲ ਵਿੱਚ ਜਾਣਦਾ ਆਂ। ਆਸ਼ੂ ਨੂੰ ਅਜੀਬ ਜਿਹਾ ਲੱਗਦਾ, ਪਰ ਉਹ ਇਹਨੂੰ ਪਿਆਰ ਸਮਝ ਕੇ ਚੁੱਪ ਰਹਿੰਦੀ। ਇੱਕ ਦਿਨ ਰੋਹਿਤ ਨੇ ਕਿਹਾ, "ਆਸ਼ੂ, ਜੇ ਤੂੰ ਮੈਨੂੰ ਸੱਚਮੁੱਚ ਪਿਆਰ ਕਰਦੀ ਐਂ ਤਾਂ ਮੈਨੂੰ ਟਰੱਸਟ ਕਰ।" ਉਹ ਸ਼ਬਦ ਟਰੱਸਟ ਨੇ ਆਸ਼ੂ ਨੂੰ ਹਿਲਾ ਦਿੱਤਾ। ਉਹਨੇ ਕਦੇ ਸੋਚਿਆ ਨਹੀਂ ਸੀ ਕਿ ਭਰੋਸਾ ਵੀ ਕਿਸੇ ਦਿਨ ਉਹਦੀ ਕਮਜ਼ੋਰੀ ਬਣ ਸਕਦਾ ਏ। ਉਸ ਰਾਤ ਆਸ਼ੂ ਦੇ ਮਨ ਵਿੱਚ ਬਹੁਤ ਸਵਾਲ ਸੀ ਕਿ ਪਿਆਰ ਦਾ ਮਤਲਬ ਆਪਣੇ ਆਪ ਨੂੰ ਭੁੱਲ ਜਾਣਾ ਹੁੰਦਾ ਏ? ਕੀ ਕਿਸੇ ਨੂੰ ਖੁਸ਼ ਰੱਖਣ ਲਈ ਆਪਣੀ ਹੱਦ ਮਿਟਾ ਦੇਣੀ ਠੀਕ ਹੁੰਦੀ ਹੈ? ਪਰ ਰੋਹਿਤ ਦੀ ਆਵਾਜ਼ ਫਿਰ ਮੈਸੇਜ ਵਿੱਚ ਆ ਗਈ ਕਿ ਮੈਂ ਕਦੇ ਤੇਰਾ ਦਿਲ ਨਹੀਂ ਦੁਖਾਵਾਂਗਾ। ਆਸ਼ੂ ਮੁਸਕਰਾ ਪਈ। ਉਹਨੂੰ ਨਹੀਂ ਪਤਾ ਸੀ ਕਿ ਕੁਝ ਵਾਅਦੇ ਸਿਰਫ਼ ਵਰਤਣ ਲਈ ਹੁੰਦੇ ਨੇ, ਨਿਭਾਉਣ ਲਈ ਨਹੀਂ। ਆਸ਼ੂ ਨੇ ਕਦੇ ਸੋਚਿਆ ਨਹੀਂ ਸੀ ਕਿ ਕਿਸੇ ਨਾਲ ਗੱਲ ਕਰਨੀ ਵੀ ਦਿਨ ਦਾ ਸਭ ਤੋਂ ਵੱਡਾ ਫੈਸਲਾ ਬਣ ਸਕਦੀ ਹੈ। ਪਰ ਹੁਣ ਹਰ ਸਵੇਰ ਰੋਹਿਤ ਦੇ ਮੈਸੇਜ ਨਾਲ ਸ਼ੁਰੂ ਹੁੰਦੀ ਤੇ ਰਾਤ ਉਹਦੀ ਆਖ਼ਰੀ ਆਵਾਜ਼ ਨਾਲ ਮੁੱਕਦੀ। ਜੇ ਕਦੇ ਜਵਾਬ ਦੇਰ ਨਾਲ ਆ ਜਾਂਦਾ, ਰੋਹਿਤ ਦੇ ਸ਼ਬਦ ਤਿੱਖੇ ਹੋ ਜਾਂਦੇ ਕਿ ਤੂੰ ਅੱਜ ਬਹੁਤ ਬਿਜ਼ੀ ਲੱਗਦੀ ਐਂ, ਮੇਰੇ ਲਈ ਟਾਈਮ ਨਹੀਂ? ਆਸ਼ੂ ਸਫ਼ਾਈ ਦਿੰਦੀ, ਕਿਉਂਕਿ ਉਹ ਨਹੀਂ ਚਾਹੁੰਦੀ ਸੀ ਕਿ ਰੋਹਿਤ ਨਾਰਾਜ਼ ਹੋਵੇ। ਉਹਨੂੰ ਲੱਗਦਾ ਸੀ ਨਾਰਾਜ਼ਗੀ ਆ ਗਈ ਤਾਂ ਪਿਆਰ ਵੀ ਦੂਰ ਹੋ ਜਾਊਗਾ। ਹੌਲੀ-ਹੌਲੀ ਰੋਹਿਤ ਨੇ ਉਹਦੀ ਦੁਨੀਆ ਛੋਟੀ ਕਰਨੀ ਸ਼ੁਰੂ ਕਰ ਦਿੱਤੀ ਕਿ ਤੇਰੀ ਸਹੇਲੀ ਤੈਨੂੰ ਮੇਰੇ ਖ਼ਿਲਾਫ਼ ਭੜਕਾਉਂਦੀ ਐ, ਘਰਦੇ ਤੈਨੂੰ ਸਮਝਦੇ ਨਹੀਂ। ਆਸ਼ੂ ਨੇ ਬਿਨਾਂ ਜਾਣੇ, ਬਿਨਾਂ ਸੋਚੇ-ਸਮਝੇ ਕਿੰਨੇ ਰਿਸ਼ਤੇ ਪਿੱਛੇ ਛੱਡ ਦਿੱਤੇ, ਕਿਉਂਕਿ ਰੋਹਿਤ ਕਹਿੰਦਾ ਸੀ, ਮੈਂ ਹੈਗਾ ਆਂ ਨਾ।
ਇੱਕ ਸ਼ਾਮ ਉਹਨੇ ਮਿਲਣ ਦੀ ਜਿੱਦ ਕੀਤੀ। ਉਹਨੇ ਕਿਹਾ, ਸਿਰਫ਼ ਮਿਲਣਾ ਹੀ ਆ, ਹੋਰ ਕੁਝ ਨਹੀਂ। ਆਸ਼ੂ ਡਰ ਗਈ। ਉਹ ਜਾਣਦੀ ਸੀ ਕਿ ਇਹ ਸਹੀ ਨਹੀਂ ਆ। ਪਰ ਰੋਹਿਤ ਦੇ ਸ਼ਬਦ ਫੇਰ ਉਹਦੇ ਮਨ 'ਚ ਘੁੰਮਣ ਲੱਗੇ ਕਿ ਜੇ ਤੂੰ ਮੈਨੂੰ ਪਿਆਰ ਕਰਦੀ ਏਂ ਤਾਂ ਡਰ ਕਿਉਂ? ਇਹੀ ਸਵਾਲ ਉਹਦੀ ਹਿੰਮਤ ਬਣ ਗਿਆ, ਜਾਂ ਸ਼ਾਇਦ ਕਮਜ਼ੋਰੀ। ਉਹ ਜਦੋਂ ਉਹਨੂੰ ਮਿਲਣ ਗਈ ਤਾਂ ਰੋਹਿਤ ਉਹਨੂੰ ਆਪਣੇ ਕਿਸੇ ਦੋਸਤ ਦੇ ਘਰ ਲੈ ਗਿਆ। ਆਸ਼ੂ ਨੇ ਕਿਹਾ ਕਿ ਆਪਾਂ ਕਿਸੇ ਰੈਸਟੋਰੈਂਟ 'ਚ ਜਾਂ ਕੈਫੇ 'ਚ ਵੀ ਤਾਂ ਮਿਲ ਹੀ ਸਕਦੇ ਹਾਂ। ਰੋਹਿਤ ਨੇ ਕਿਹਾ, ਕੈਫੇ 'ਚ ਤਾਂ ਬਹੁਤ ਵਾਰ ਮਿਲੇ ਹਾਂ, ਹੁਣ ਮੈਂ ਤੈਨੂੰ ਇਕੱਲੇ 'ਚ ਮਿਲਣਾ ਚਾਹੁੰਦਾ ਸੀ। ਰੋਹਿਤ ਜਿਵੇਂ ਹੀ ਆਸ਼ੂ ਦੇ ਨੇੜੇ ਜਾ ਰਿਹਾ ਸੀ, ਆਸ਼ੂ ਉਹਨੂੰ ਰੋਕ ਨਹੀਂ ਪਾਈ ਤੇ ਉਹਨਾਂ ਵਿੱਚ ਜੋ ਰਹਿੰਦੀ ਦੂਰੀ ਸੀ, ਉਹ ਵੀ ਅੱਜ ਖਤਮ ਹੋ ਗਈ ਸੀ। ਉਹਨਾਂ ਵਿੱਚ ਸਭ ਕੁਝ ਹੋ ਗਿਆ ਸੀ। ਮਿਲਣ ਤੋਂ ਬਾਅਦ ਰੋਹਿਤ ਦਾ ਰਵੱਈਆ ਬਦਲ ਗਿਆ। ਹੁਣ ਉਹ ਪਹਿਲਾਂ ਵਰਗਾ ਹੌਸਲਾ ਨਹੀਂ ਰੱਖਦਾ ਸੀ। ਗੱਲਾਂ ਵਿੱਚ ਬਦਲਾਅ ਆ ਗਿਆ ਸੀ। ਉਹਦਾ ਕਹਿਣਾ ਸੀ ਕਿ ਮੇਰੀ ਗੱਲ ਮੰਨਿਆ ਕਰ, ਮੈਂ ਤੇਰੇ ਲਈ ਸਭ ਕੁਝ ਕਰ ਰਿਹਾ ਹਾਂ। ਆਸ਼ੂ ਦੇ ਮਨ ਵਿੱਚ ਦੋਹਾਂ ਤਰ੍ਹਾਂ ਦੀਆਂ ਆਵਾਜ਼ਾਂ ਸੀ। ਇੱਕ ਜੋ ਕਹਿੰਦੀ ਸੀ ਇਹ ਗਲਤ ਹੈ, ਦੂਜੀ ਜੋ ਡਰਾਉਂਦੀ ਸੀ ਕਿ ਉਹ ਰੋਹਿਤ ਨੂੰ ਖੋ ਦੇਵੇਗੀ। ਇੱਕ ਦਿਨ ਆਸ਼ੂ ਨੇ ਹਿੰਮਤ ਕਰਕੇ ਪੁੱਛ ਲਿਆ, ਤੂੰ ਮੈਨੂੰ ਇੰਨਾ ਪ੍ਰੈਸ਼ਰਾਈਜ਼ ਕਿਉਂ ਕਰਦਾ ਏਂ? ਰੋਹਿਤ ਹੱਸ ਪਿਆ ਤੇ ਕਹਿੰਦਾ, ਪ੍ਰੈਸ਼ਰ? ਇਹ ਤਾਂ ਪਿਆਰ ਹੁੰਦਾ ਏ, ਤੂੰ ਸਮਝਦੀ ਨਹੀਂ। ਉਹ ਹਾਸੇ 'ਚ ਇੱਜ਼ਤ ਨਹੀਂ ਸੀ, ਸਿਰਫ਼ ਫਾਇਦਾ ਸੀ। ਹੁਣ ਰੋਹਿਤ ਸਿਰਫ਼ ਉਹੀ ਗੱਲਾਂ ਕਰਦਾ ਜੋ ਉਹਨੂੰ ਚਾਹੀਦੀਆਂ ਸਨ। ਆਸ਼ੂ ਦੀਆਂ ਭਾਵਨਾਵਾਂ, ਉਹਦੇ ਸੁਪਨੇ ਸਭ ਪਿੱਛੇ ਰਹਿ ਗਏ। ਉਹ ਸਿਰਫ਼ ਸੁਣਦੀ, ਮੰਨਦੀ ਤੇ ਚੁੱਪ ਰਹਿੰਦੀ। ਇੱਕ ਦਿਨ ਰਾਤ ਨੂੰ ਇਕੱਲੀ ਬੈਠੀ ਆਸ਼ੂ ਨੇ ਆਪਣੇ ਆਪ ਤੋਂ ਪੁੱਛਿਆ, ਕੀ ਇਹੀ ਪਿਆਰ ਹੈ ਜਾਂ ਮੈਂ ਸਿਰਫ਼ ਕਿਸੇ ਦੀ ਲੋੜ ਪੂਰੀ ਕਰ ਰਹੀ ਹਾਂ? ਪਰ ਜਵਾਬ ਆਉਣ ਤੋਂ ਪਹਿਲਾਂ ਹੀ ਰੋਹਿਤ ਦਾ ਮੈਸੇਜ ਆ ਗਿਆ ਕਿ ਕੱਲ੍ਹ ਮਿਲਾਂਗੇ। ਆਸ਼ੂ ਨੇ ਫੋਨ ਹੱਥ 'ਚ ਫੜਿਆ ਰੱਖਿਆ। ਦਿਲ ਭਾਰੀ ਸੀ, ਪਰ ਉਹ ਹਾਲੇ ਵੀ ਨਹੀਂ ਜਾਣਦੀ ਸੀ ਕਿ ਕੁਝ ਲੋਕ ਨੇੜੇ ਸਿਰਫ਼ ਇਸ ਲਈ ਆਉਂਦੇ ਨੇ ਤਾਂ ਜੋ ਉਹ ਤੁਹਾਨੂੰ ਵਰਤ ਸਕਣ। ਆਸ਼ੂ ਨੂੰ ਹੁਣ ਚੁੱਪ ਰਹਿਣ ਦੀ ਆਦਤ ਪੈ ਗਈ ਸੀ। ਜੋ ਗੱਲ ਦਿਲ ਵਿੱਚ ਚੁੱਭਦੀ, ਉਹ ਬੁੱਲ੍ਹਾਂ ਤੱਕ ਆ ਕੇ ਰੁਕ ਜਾਂਦੀ, ਕਿਉਂਕਿ ਹਰ ਵਾਰ ਜਦੋਂ ਉਹਨੇ ਸਵਾਲ ਕੀਤਾ, ਰੋਹਿਤ ਨੇ ਉਹਨੂੰ ਇਹ ਅਹਿਸਾਸ ਕਰਵਾ ਦਿੱਤਾ ਕਿ ਗਲਤੀ ਤੇਰੀ ਆਪਣੀ ਹੈ, ਤੂੰ ਓਵਰਥਿੰਕ ਕਰਦੀ ਐਂ, ਹਰ ਗੱਲ ਨੂੰ ਇਸ਼ੂ ਬਣਾਉਂਦੀ ਐਂ। ਇਹ ਸ਼ਬਦ ਉਹਦੇ ਮਨ 'ਚ ਐਸੇ ਬੈਠ ਗਏ ਜਿਵੇਂ ਸੱਚ ਹੋਣ। ਹੁਣ ਜਦੋਂ ਵੀ ਦਿਲ ਦੁਖਦਾ, ਉਹ ਆਪਣੇ ਆਪ ਨੂੰ ਹੀ ਸਮਝਾਉਂਦੀ ਕਿ ਸ਼ਾਇਦ ਮੈਂ ਹੀ ਗਲਤ ਹਾਂ। ਰੋਹਿਤ ਹੁਣ ਬਦਲ ਗਿਆ ਸੀ। ਪਹਿਲਾਂ ਜਿੱਥੇ ਉਹ ਪੁੱਛਦਾ ਸੀ, ਤੂੰ ਠੀਕ ਐਂ? ਹੁਣ ਉੱਥੇ ਸਿਰਫ਼ ਹੁਕਮ ਹੁੰਦੇ ਕਿ ਇੰਨਾ ਸੋਚਿਆ ਨਾ ਕਰ, ਮੇਰੀ ਗੱਲ ਮੰਨਿਆ ਕਰ, ਬੱਸ। ਆਸ਼ੂ ਨੂੰ ਕਦੇ-ਕਦੇ ਆਪਣੇ ਆਪ ਤੋਂ ਡਰ ਲੱਗਦਾ ਹੁੰਦਾ, ਸੋਚਦੀ ਕਿ ਮੈਂ ਕਦੋਂ ਇੰਨੀ ਚੁੱਪ ਹੋ ਗਈ। ਇੱਕ ਦਿਨ ਕਾਲਜ 'ਚ ਉਹਦੀ ਸਹੇਲੀ ਨੇ ਪੁੱਛਿਆ, ਤੂੰ ਪਹਿਲਾਂ ਵਰਗੀ ਨਹੀਂ ਰਹੀ। ਆਸ਼ੂ ਹੱਸ ਕੇ ਟਾਲ ਗਈ। ਕਿਵੇਂ ਦੱਸਦੀ ਕਿ ਉਹਦੇ ਅੰਦਰ ਕੁਝ ਟੁੱਟ ਰਿਹਾ ਏ, ਕਿ ਹਰ ਰਾਤ ਉਹ ਆਪਣੇ ਆਪ ਨੂੰ ਸਮਝਾਉਂਦੀ ਹੈ ਕਿ ਕੱਲ੍ਹ ਸਭ ਠੀਕ ਹੋ ਜਾਵੇਗਾ, ਪਰ ਕੱਲ੍ਹ ਕਦੇ ਨਹੀਂ ਆਇਆ। ਰੋਹਿਤ ਨੂੰ ਹੁਣ ਸਿਰਫ਼ ਆਪਣੀ ਸੁਵਿਧਾ ਦਿਖਦੀ ਸੀ। ਜਦੋਂ ਉਹਦਾ ਮਨ ਕਰਦਾ, ਉਹ ਪਿਆਰ ਦਿਖਾਉਂਦਾ, ਜਦੋਂ ਮਨ ਨਹੀਂ ਕਰਦਾ, ਉਹ ਆਸ਼ੂ ਨੂੰ ਅਣਡਿੱਠਾ ਕਰ ਦਿੰਦਾ।
ਇਹ ਅਣਡਿੱਠਾ ਹੋਣਾ ਹੀ ਸਭ ਤੋਂ ਜ਼ਿਆਦਾ ਖ਼ਤਰਨਾਕ ਸੀ। ਆਸ਼ੂ ਫ਼ੋਨ ਦੇਖਦੀ ਰਹਿੰਦੀ। ਇੱਕ ਦਿਨ ਉਹਨੇ ਦੇਖਿਆ ਰੋਹਿਤ ਔਨਲਾਈਨ ਸੀ, ਪਰ ਰਿਪਲਾਈ ਨਹੀਂ ਕੀਤਾ। ਉਹ ਆਪਣੇ ਦਿਲ ਨੂੰ ਪੁੱਛਦੀ ਕਿ ਮੈਂ ਕੀ ਗਲਤ ਕੀਤਾ? ਇੱਕ ਸ਼ਾਮ ਉਹਨੇ ਫਿਰ ਹਿੰਮਤ ਕੀਤੀ ਤੇ ਕਹਿੰਦੀ, "ਰੋਹਿਤ, ਤੂੰ ਹੁਣ ਪਹਿਲਾਂ ਵਰਗਾ ਨਹੀਂ ਰਿਹਾ।" ਦੂਜੇ ਪਾਸੇ ਖਾਮੋਸ਼ੀ ਸੀ। ਫਿਰ ਹੌਲੀ ਜਿਹੇ ਉਹ ਹੱਸ ਪਿਆ ਕਿ ਲੋਕ ਬਦਲ ਜਾਂਦੇ ਨੇ, ਤੂੰ ਨਹੀਂ ਸਮਝੇਂਗੀ। ਉਸ ਵਾਕ ਨੇ ਆਸ਼ੂ ਨੂੰ ਅੰਦਰੋਂ ਹਿਲਾ ਦਿੱਤਾ। ਪਿਆਰ 'ਚ ਬਦਲਾਅ ਆਉਂਦਾ ਏ, ਇਹ ਉਹ ਜਾਣਦੀ ਸੀ, ਪਰ ਇੱਜ਼ਤ ਦਾ ਗੁੰਮ ਹੋ ਜਾਣਾ, ਇਹ ਨਹੀਂ ਸੀ ਪਤਾ। ਉਸ ਰਾਤ ਉਹਨੇ ਆਪਣੇ ਪੁਰਾਣੇ ਮੈਸੇਜ ਪੜ੍ਹੇ, ਜਿੱਥੇ ਰੋਹਿਤ ਕਹਿੰਦਾ ਸੀ, "ਤੂੰ ਮੇਰੀ ਜ਼ਿੰਦਗੀ ਏਂ," ਤੇ ਹੁਣ ਉਹੀ ਬੰਦਾ ਕਹਿ ਰਿਹਾ ਸੀ, "ਤੂੰ ਜ਼ਿਆਦਾ ਐਕਸਪੈਕਟ ਕਰਦੀ ਏਂ।" ਆਸ਼ੂ ਦੀਆਂ ਅੱਖਾਂ ਭਿੱਜ ਗਈਆਂ। ਉਹਨੂੰ ਅਹਿਸਾਸ ਹੋਣ ਲੱਗਾ ਕਿ ਉਹ ਜਿਹਨੂੰ ਪਿਆਰ ਸਮਝ ਰਹੀ ਸੀ, ਉਹ ਸਿਰਫ਼ ਇੱਕ ਲੋੜ ਸੀ, ਰੋਹਿਤ ਦੀ ਲੋੜ। ਤੇ ਜਦੋਂ ਲੋੜ ਮੁੱਕ ਜਾਂਦੀ ਹੈ ਤਾਂ ਇਨਸਾਨ ਵੀ ਫ਼ਜ਼ੂਲ ਲੱਗਣ ਲੱਗਦਾ ਏ। ਫ਼ੋਨ ਬੰਦ ਕਰਕੇ ਆਸ਼ੂ ਨੇ ਸ਼ੀਸ਼ੇ ਵਿੱਚ ਆਪਣੇ ਆਪ ਨੂੰ ਦੇਖਿਆ। ਉਹ ਕੁੜੀ ਜੋ ਕਦੇ ਖ਼ੁਦ 'ਤੇ ਭਰੋਸਾ ਕਰਦੀ ਸੀ, ਹੁਣ ਸਵਾਲਾਂ ਨਾਲ ਭਰੀ ਹੋਈ ਸੀ। ਪਰ ਕਿਤੇ ਨਾ ਕਿਤੇ ਇੱਕ ਛੋਟੀ ਜਿਹੀ ਆਵਾਜ਼ ਜਾਗ ਰਹੀ ਸੀ ਕਿ ਸ਼ਾਇਦ ਇਹ ਚੁੱਪ ਹੁਣ ਹੋਰ ਨਹੀਂ ਚੱਲ ਸਕਦੀ। ਆਸ਼ੂ ਨੂੰ ਹੁਣ ਹਰ ਦਿਨ ਭਾਰੀ ਲੱਗਣ ਲੱਗ ਪਿਆ ਸੀ। ਹੱਸਣਾ ਵੀ ਜਿਵੇਂ ਉਹਦੇ ਚਿਹਰੇ ਤੋਂ ਉਧਾਰ ਲਿਆ ਹੋਇਆ ਹੋਵੇ। ਰੋਹਿਤ ਨਾਲ ਗੱਲ ਕਰਦੇ ਸਮੇਂ ਉਹ ਆਪਣੇ ਸ਼ਬਦ ਚੁਣ-ਚੁਣ ਕੇ ਬੋਲਦੀ, ਕਿਉਂਕਿ ਇੱਕ ਗਲਤ ਵਾਕ ਵੀ ਉਹਨੂੰ ਦਿਨਾਂ ਲਈ ਚੁੱਪ ਕਰਵਾ ਸਕਦਾ ਸੀ। ਪਹਿਲਾਂ ਆਸ਼ੂ ਜਦੋਂ ਨਾਰਾਜ਼ ਹੁੰਦੀ, ਉਹ ਮਨਾਉਂਦਾ ਸੀ, ਤੇ ਹੁਣ ਉਹ ਸਿਰਫ਼ ਅਣਡਿੱਠਾ ਕਰ ਦਿੰਦਾ। ਆਸ਼ੂ ਸਮਝ ਗਈ ਸੀ, ਇਹ ਚੁੱਪ ਸਜ਼ਾ ਹੁੰਦੀ ਹੈ। ਇੱਕ ਦਿਨ ਦੁਪਹਿਰ ਨੂੰ ਉਹਨੇ ਹਿੰਮਤ ਕਰਕੇ ਕਿਹਾ, "ਮੈਨੂੰ ਲੱਗਦਾ ਏ ਅਸੀਂ ਦੂਰ ਹੋ ਰਹੇ ਹਾਂ।" ਰੋਹਿਤ ਨੇ ਬਿਨਾਂ ਨਿਗਾਹ ਚੁੱਕੇ ਜਵਾਬ ਦਿੱਤਾ ਕਿ ਤੂੰ ਹੀ ਏਦਾਂ ਸੋਚਦੀ ਏਂ, ਮੈਨੂੰ ਡਰਾਮੇ ਨਹੀਂ ਪਸੰਦ। ਉਸ ਵਾਕ ਨਾਲ ਆਸ਼ੂ ਦਾ ਦਿਲ ਡੁੱਬ ਗਿਆ। ਉਹਦੀ ਤਕਲੀਫ਼ ਵੀ ਹੁਣ ਡਰਾਮਾ ਬਣ ਗਈ ਸੀ। ਕੁਝ ਦਿਨ ਬਾਅਦ ਉਹਨੇ ਰੋਹਿਤ ਨੂੰ ਕਿਸੇ ਹੋਰ ਕੁੜੀ ਨਾਲ ਹੱਸਦੇ ਦੇਖ ਲਿਆ। ਉਹ ਹਾਸਾ ਉਹੀ ਸੀ ਜੋ ਕਦੇ ਸਿਰਫ਼ ਆਸ਼ੂ ਲਈ ਹੁੰਦਾ ਸੀ। ਉਸ ਪਲ ਆਸ਼ੂ ਦਾ ਸਾਹ ਅਟਕ ਗਿਆ। ਸ਼ਾਮ ਨੂੰ ਉਹਨੇ ਪੁੱਛਿਆ ਕਿ ਉਹ ਕੁੜੀ ਕੌਣ ਸੀ? ਰੋਹਿਤ ਹੱਸ ਕੇ ਬੋਲਿਆ, "ਸਿਰਫ਼ ਫਰੈਂਡ ਆ, ਤੈਨੂੰ ਹਰ ਗੱਲ 'ਚ ਸ਼ੱਕ ਹੁੰਦਾ ਰਹਿੰਦਾ ਏ।" ਆਸ਼ੂ ਚੁੱਪ ਰਹਿ ਗਈ, ਪਰ ਉਹਦਾ ਦਿਲ ਨਹੀਂ ਮੰਨਿਆ, ਕਿਉਂਕਿ ਉਹ ਹਾਸਾ, ਉਹ ਨਜ਼ਰਾਂ ਸਭ ਜਾਣੀਆਂ-ਪਹਿਚਾਣੀਆਂ ਲੱਗਦੀਆਂ ਸੀ, ਜੋ ਕਿਸੇ ਟਾਈਮ ਆਸ਼ੂ ਲਈ ਸੀ। ਉਸ ਰਾਤ ਉਹਨੂੰ ਨੀਂਦ ਨਹੀਂ ਆਈ। ਮਨ 'ਚ ਇੱਕ-ਇੱਕ ਪਲ ਦੁਹਰਾਉਂਦੀ ਰਹੀ। ਉਹ ਸੋਚਦੀ ਰਹੀ, ਜੇ ਸਭ ਠੀਕ ਹੈ ਤਾਂ ਮੈਨੂੰ ਇੰਨਾ ਡਰ ਕਿਉਂ ਲੱਗ ਰਿਹਾ ਏ? ਕੁਝ ਦਿਨਾਂ ਬਾਅਦ ਸੱਚ ਅਚਾਨਕ ਸਾਹਮਣੇ ਆ ਗਿਆ। ਆਸ਼ੂ ਨੇ ਰੋਹਿਤ ਦੇ ਫ਼ੋਨ 'ਚ ਕੁਝ ਮੈਸੇਜ ਦੇਖ ਲਏ। ਪਿਆਰ ਦੇ ਵਾਅਦੇ, ਹੱਸਦੇ ਹੋਏ ਇਮੋਜੀ, ਪਰ ਉਹ ਉਹਦੇ ਲਈ ਨਹੀਂ ਸੀ। ਉਹਦੇ ਹੱਥ ਕੰਬਣ ਲੱਗ ਪਏ। ਦਿਲ ਨੇ ਮੰਨ ਲਿਆ ਕਿ ਜਿਸ ਗੱਲ ਤੋਂ ਉਹ ਡਰ ਰਹੀ ਸੀ, ਉਹੀ ਸੱਚ ਸੀ। ਜਦੋਂ ਉਹਨੇ ਰੋਹਿਤ ਨੂੰ ਸਾਹਮਣੇ ਬਿਠਾ ਕੇ ਪੁੱਛਿਆ ਕਿ ਤੂੰ ਮੈਨੂੰ ਸੱਚ ਦੱਸ, ਰੋਹਿਤ ਨੇ ਲੰਬਾ ਜਿਹਾ ਸਾਹ ਲਿਆ ਤੇ ਕਹਿੰਦਾ, ਤੂੰ ਮੇਰੀ ਜ਼ਿੰਦਗੀ 'ਚ ਇੰਪੋਰਟੈਂਟ ਐ, ਪਰ ਹਰ ਚੀਜ਼ ਸੀਰੀਅਸ ਨਹੀਂ ਹੁੰਦੀ। ਇਹ ਸੁਣ ਕੇ ਆਸ਼ੂ ਦਾ ਭਰੋਸਾ ਟੁੱਟ ਗਿਆ। ਜਿਹਨੂੰ ਉਹ ਆਪਣੀ ਦੁਨੀਆ ਸਮਝਦੀ ਸੀ, ਉਹਦੇ ਲਈ ਉਹ ਸਿਰਫ਼ ਇੱਕ ਆਪਸ਼ਨ ਸੀ। ਆਸ਼ੂ ਦੀਆਂ ਅੱਖਾਂ ਭਰੀਆਂ ਹੋਈਆਂ ਸੀ, ਪਰ ਆਵਾਜ਼ ਸ਼ਾਂਤ। ਉਹ ਕਹਿੰਦੀ, ਫਿਰ ਤੂੰ ਮੈਨੂੰ ਰੋਕਿਆ ਕਿਉਂ? ਮੈਨੂੰ ਇੰਨੇ ਸੁਪਨੇ ਕਿਉਂ ਦਿਖਾਏ? ਰੋਹਿਤ ਕੋਲ ਜਵਾਬ ਨਹੀਂ ਸੀ। ਉਸ ਪਲ ਆਸ਼ੂ ਨੂੰ ਸਮਝ ਆ ਗਈ ਕਿ ਉਹ ਪਿਆਰ ਨਹੀਂ ਕਰ ਰਿਹਾ ਸੀ, ਉਹ ਸਿਰਫ਼ ਮੈਨੂੰ ਵਰਤ ਰਿਹਾ ਸੀ, ਤੇ ਜੋ ਸਿਰਫ਼ ਵਰਤਦਾ ਏ, ਉਹ ਕਦੇ ਕੁਝ ਵਾਪਸ ਨਹੀਂ ਕਰਦਾ। ਰੋਹਿਤ ਨਾਲ ਕੀਤੀ ਉਹ ਗੱਲਬਾਤ ਆਸ਼ੂ ਦੇ ਮਨ 'ਚ ਅਟਕ ਗਈ ਸੀ। ਰੋਹਿਤ ਦੇ ਉਹ ਕਹੇ ਹੋਏ ਸ਼ਬਦ ਕਿ ਹਰ ਚੀਜ਼ ਸੀਰੀਅਸ ਨਹੀਂ ਹੁੰਦੀ, ਜਿਵੇਂ ਦਿਲ 'ਤੇ ਖਰੋਚ ਬਣ ਕੇ ਰਹਿ ਗਏ। ਉਹ ਘਰ ਆ ਕੇ ਚੁੱਪਚਾਪ ਆਪਣੇ ਕਮਰੇ 'ਚ ਬੈਠ ਗਈ। ਦਰਵਾਜ਼ਾ ਬੰਦ ਸੀ, ਪਰ ਅੰਦਰੋਂ ਉਹ ਖੁਦ ਤੋਂ ਵੀ ਲੁਕ ਨਹੀਂ ਸਕੀ। ਉਹਨੇ ਆਪਣੇ ਆਪ ਨੂੰ ਸ਼ੀਸ਼ੇ 'ਚ ਦੇਖਿਆ। ਅੱਖਾਂ ਥੱਕੀਆਂ ਹੋਈਆਂ ਸੀ ਤੇ ਚਿਹਰੇ 'ਤੇ ਹਾਸਾ ਗਾਇਬ ਸੀ। ਉਹ ਹੌਲੀ ਜਿਹੀ ਬੋਲੀ ਕਿ ਇਹ ਮੈਂ ਕਦੋਂ ਬਣ ਗਈ? ਰਾਤਾਂ ਉਹਦੇ ਲਈ ਸਭ ਤੋਂ ਮੁਸ਼ਕਿਲ ਹੋ ਗਈਆਂ ਸੀ। ਦਿਨ 'ਚ ਤਾਂ ਉਹ ਲੋਕਾਂ ਸਾਹਮਣੇ ਹੱਸ ਲੈਂਦੀ ਸੀ, ਪਰ ਰਾਤ ਨੂੰ ਸਵਾਲ ਜਾਗ ਪੈਂਦੇ, ਕੀ ਮੇਰੀ ਗਲਤੀ ਸੀ? ਕੀ ਮੈਂ ਹੀ ਜ਼ਿਆਦਾ ਉਮੀਦਾਂ ਰੱਖ ਲਈਆਂ? ਰੋਹਿਤ ਦੇ ਮੈਸੇਜ ਹੁਣ ਵੀ ਆਉਂਦੇ ਸੀ, ਪਰ ਉਹਨਾਂ 'ਚ ਪਿਆਰ ਨਹੀਂ ਸੀ, ਸਿਰਫ਼ ਲੋੜ ਸੀ। ਜਦੋਂ ਉਹਦਾ ਮਨ ਕਰਦਾ, ਉਹ ਆਸ਼ੂ ਨੂੰ ਯਾਦ ਕਰ ਲੈਂਦਾ, ਨਹੀਂ ਤਾਂ ਕਈ ਦਿਨ ਇੱਦਾਂ ਹੀ ਖਾਮੋਸ਼ੀ। ਆਸ਼ੂ ਹਰ ਵਾਰ ਆਪਣੇ ਆਪ ਨੂੰ ਸਮਝਾਉਂਦੀ ਕਿ ਉਹ ਬਿਜ਼ੀ ਹੋਊਗਾ, ਮੈਂ ਹੀ ਓਵਰਐਕਟ ਕਰ ਰਹੀ ਹਾਂ। ਇਹ ਆਪਣੇ ਆਪ ਨੂੰ ਦੋਸ਼ ਦੇਣ ਦੀ ਆਦਤ ਉਹਨੂੰ ਅੰਦਰੋਂ ਖੋਖਲਾ ਕਰ ਰਹੀ ਸੀ। ਇੱਕ ਦਿਨ ਉਹਦੀ ਮਾਂ ਨੇ ਪੁੱਛ ਲਿਆ ਕਿ ਆਸ਼ੂ, ਤੂੰ ਅੱਜ-ਕੱਲ੍ਹ ਚੁੱਪ-ਚੁੱਪ ਕਿਉਂ ਰਹਿੰਦੀ ਐ? ਆਸ਼ੂ ਨੇ ਕੋਈ ਜਵਾਬ ਨਹੀਂ ਦਿੱਤਾ। ਉਹ ਕਿਵੇਂ ਦੱਸੇ ਕਿ ਉਹ ਕਿਸੇ ਨੂੰ ਆਪਣਾ ਸਭ ਕੁਝ ਦੇ ਬੈਠੀ ਸੀ, ਜਿਹਨੇ ਉਹਨੂੰ ਕਦੇ ਆਪਣਾ ਮੰਨਿਆ ਹੀ ਨਹੀਂ। ਉਹ ਸੋਚਦੀ ਰਹੀ ਕਿ ਰੋਹਿਤ ਨੇ ਉਹਨੂੰ ਕਦੇ ਸਾਫ਼ ਵਾਅਦਾ ਤਾਂ ਕੀਤਾ ਨਹੀਂ ਸੀ, ਫਿਰ ਉਹ ਆਪਣੇ ਆਪ ਨੂੰ ਧੋਖੇ 'ਚ ਪਿਆਰ ਕਿਉਂ ਕਹਿ ਰਹੀ ਹੈ? ਪਰ ਦਿਲ ਕਾਗਜ਼ ਨਹੀਂ ਹੁੰਦਾ ਜੋ ਸ਼ਬਦਾਂ ਦੀ ਗਿਣਤੀ ਕਰੇ। ਦਿਲ ਤਾਂ ਭਰੋਸਾ ਕਰਦਾ ਏ ਤੇ ਫਿਰ ਟੁੱਟ ਜਾਂਦਾ ਏ। ਇੱਕ ਦਿਨ ਸ਼ਾਮ ਨੂੰ ਰੋਹਿਤ ਨੇ ਫਿਰ ਮਿਲਣ ਲਈ ਕਿਹਾ। ਆਸ਼ੂ ਦਾ ਮਨ ਨਹੀਂ ਸੀ, ਪਰ ਉਹ ਫਿਰ ਵੀ ਚਲੀ ਗਈ, ਕਿਉਂਕਿ ਕਿਤੇ ਨਾ ਕਿਤੇ ਉਹ ਅਜੇ ਵੀ ਉਮੀਦ ਕਰ ਰਹੀ ਸੀ ਕਿ ਸ਼ਾਇਦ ਕੁਝ ਬਦਲ ਜਾਵੇ। ਜਦੋਂ ਉਹ ਮਿਲੇ ਤਾਂ ਰੋਹਿਤ ਬਿਲਕੁਲ ਨਾਰਮਲ ਬਿਹੇਵ ਹੀ ਕਰ ਰਿਹਾ ਸੀ, ਜਿਵੇਂ ਕੁਝ ਹੋਇਆ ਹੀ ਨਾ ਹੋਵੇ। ਉਹ ਕਹਿੰਦਾ, ਤੂੰ ਇੰਨੀ ਸੀਰੀਅਸ ਕਿਉਂ ਰਹਿੰਦੀ ਐ? ਉਸ ਪਲ ਆਸ਼ੂ ਨੂੰ ਅਹਿਸਾਸ ਹੋਇਆ ਕਿ ਜੋ ਦਰਦ ਉਹਨੂੰ ਰਾਤਾਂ ਨੂੰ ਜਗਾਉਂਦਾ ਏ, ਉਹ ਦਰਦ ਰੋਹਿਤ ਲਈ ਕੁਝ ਵੀ ਨਹੀਂ ਆ। ਘਰ ਆ ਕੇ ਉਹ ਫੁੱਟ-ਫੁੱਟ ਕੇ ਰੋਈ। ਇਹ ਅੱਥਰੂ ਸਿਰਫ਼ ਰੋਹਿਤ ਲਈ ਨਹੀਂ ਸੀ, ਇਹ ਆਪਣੇ ਆਪ ਲਈ ਸੀ। ਆਪਣੀ ਖਾਮੋਸ਼ੀ, ਆਪਣੇ ਸਮਰਪਣ, ਆਪਣੇ ਟੁੱਟਦੇ ਆਤਮ-ਸਨਮਾਨ ਲਈ ਸੀ। ਪਰ ਅੱਥਰੂਆਂ ਦੇ ਨਾਲ ਇੱਕ ਹੋਰ ਅਹਿਸਾਸ ਵੀ ਜਾਗ ਰਿਹਾ ਸੀ, ਜੋ ਸੀ ਗੁੱਸਾ, ਉਹ ਵੀ ਆਪਣੇ ਉੱਤੇ ਤੇ ਉਸ ਇਨਸਾਨ ਉੱਤੇ ਜਿਹਨੇ ਉਹਦੀ ਸਾਫ਼ ਦਿਲੀ ਨੂੰ ਕਮਜ਼ੋਰੀ ਸਮਝ ਲਿਆ। ਸ਼ਾਇਦ ਇਹ ਟੁੱਟਣਾ ਹੀ ਉਹ ਮੋੜ ਸੀ ਜਿੱਥੋਂ ਆਸ਼ੂ ਆਪਣੇ ਆਪ ਨੂੰ ਮੁੜ ਲੱਭਣਾ ਸ਼ੁਰੂ ਕਰੂਗੀ। ਰੋਣ ਤੋਂ ਬਾਅਦ ਆਸ਼ੂ ਨੂੰ ਹਲਕਾ ਜਿਹਾ ਅਜੀਬ ਅਹਿਸਾਸ ਹੋਇਆ, ਜਿਵੇਂ ਦਿਲ 'ਚ ਕੋਈ ਭਾਰ ਹੌਲੀ-ਹੌਲੀ ਢਿੱਲਾ ਹੋ ਰਿਹਾ ਹੋਵੇ।
ਉਹਨੇ ਅੱਖਾਂ ਪੂੰਝੀਆਂ ਤੇ ਸੋਚਿਆ ਕਿ ਰੋ ਕੇ ਜੇ ਸਭ ਠੀਕ ਹੋ ਜਾਣਾ ਹੁੰਦਾ ਤਾਂ ਸ਼ਾਇਦ ਉਹ ਕਦੇ ਟੁੱਟਦੀ ਹੀ ਨਾ। ਪਰ ਅੱਜ ਉਹਨੂੰ ਪਹਿਲੀ ਵਾਰ ਸਮਝ ਆਈ ਕਿ ਰੋਣਾ ਕਮਜ਼ੋਰੀ ਨਹੀਂ, ਜਾਗਣਾ ਹੈ। ਸਵੇਰ ਨੂੰ ਉੱਠ ਕੇ ਉਹਨੇ ਫ਼ੋਨ ਖੋਲ੍ਹਿਆ ਤੇ ਰੋਹਿਤ ਦੇ ਕਈ ਮੈਸੇਜ ਪਏ ਸੀ, ਸਧਾਰਨ, ਬੇਰੁਖ਼ੇ। ਕੋਈ ਪੁੱਛ ਨਹੀਂ, ਕੋਈ ਮਾਫ਼ੀ ਨਹੀਂ। ਆਸ਼ੂ ਨੇ ਪਹਿਲੀ ਵਾਰ ਉਹਨਾਂ ਨੂੰ ਬਿਨਾਂ ਜਵਾਬ ਦਿੱਤੇ ਛੱਡ ਦਿੱਤਾ। ਇਹ ਛੋਟਾ ਜਿਹਾ ਕਦਮ ਸੀ, ਪਰ ਆਸ਼ੂ ਦੇ ਹਿਸਾਬ ਨਾਲ ਵੱਡਾ ਸੀ। ਉਹ ਕਾਲਜ ਗਈ। ਰਸਤੇ 'ਚ ਲੋਕ, ਸ਼ੋਰ-ਸ਼ਰਾਬਾ, ਸਭ ਕੁਝ ਚੱਲ ਰਿਹਾ ਸੀ। ਸਿਰਫ਼ ਉਹਦੀ ਜ਼ਿੰਦਗੀ ਜਿਵੇਂ ਕਈ ਦਿਨਾਂ ਤੋਂ ਰੁਕੀ ਹੋਈ ਸੀ। ਪਰ ਅੱਜ ਉਹਨੇ ਫ਼ੈਸਲਾ ਕੀਤਾ ਕਿ ਉਹ ਰੁਕ ਕੇ ਨਹੀਂ ਰਹੇਗੀ। ਲੈਕਚਰ ਦੇ ਬਾਅਦ ਉਹਦੀ ਸਹੇਲੀ ਨੇ ਫਿਰ ਪੁੱਛਿਆ, "ਤੂੰ ਠੀਕ ਏਂ?" ਆਸ਼ੂ ਨੇ ਇਸ ਵਾਰ ਹੱਸ ਕੇ ਨਹੀਂ ਟਾਲਿਆ। ਉਹਨੇ ਸੱਚ ਕਹਿ ਦਿੱਤਾ, "ਸਭ ਨਹੀਂ, ਪਰ ਕੁਝ।" ਗੱਲਾਂ ਕਰਦਿਆਂ ਉਹਨੂੰ ਅਹਿਸਾਸ ਹੋਇਆ ਕਿ ਜਦੋਂ ਅਸੀਂ ਸੱਚ ਬੋਲਦੇ ਹਾਂ ਤਾਂ ਸਾਹ ਆਸਾਨੀ ਨਾਲ ਆਉਂਦਾ ਹੈ। ਸ਼ਾਮ ਨੂੰ ਰੋਹਿਤ ਦੀ ਕਾਲ ਆਈ। ਆਸ਼ੂ ਨੇ ਪਹਿਲਾਂ ਵਾਂਗ ਉਸੇ ਵੇਲੇ ਕਾਲ ਨਹੀਂ ਚੁੱਕੀ। ਕੁਝ ਪਲ ਸੋਚਿਆ, ਫਿਰ ਕਾਲ ਅਟੈਂਡ ਕੀਤੀ। ਰੋਹਿਤ ਨੇ ਕਿਹਾ, "ਕੀ ਗੱਲ, ਤੂੰ ਅੱਜ ਰਿਪਲਾਈ ਨਹੀਂ ਕਰ ਰਹੀ?" ਆਸ਼ੂ ਦੀ ਆਵਾਜ਼ ਸ਼ਾਂਤ ਸੀ ਕਿ ਮੈਂ ਸੋਚ ਰਹੀ ਸੀ। ਉਹ ਕਹਿੰਦਾ, "ਕਿਸ ਗੱਲ ਬਾਰੇ?" ਆਸ਼ੂ ਕਹਿੰਦੀ, "ਆਪਣੇ ਆਪ ਬਾਰੇ।" ਦੂਜੇ ਪਾਸੇ ਖਾਮੋਸ਼ੀ ਛਾ ਗਈ। ਆਸ਼ੂ ਨੇ ਹੌਲੀ ਪਰ ਪੱਕੇ ਸੁਰ 'ਚ ਕਿਹਾ, "ਮੈਨੂੰ ਹੁਣ ਏਦਾਂ ਨਹੀਂ ਰਹਿਣਾ ਜਿੱਥੇ ਮੇਰੀ ਗੱਲ ਡਰਾਮਾ ਬਣ ਜਾਵੇ ਤੇ ਮੇਰਾ ਦਰਦ ਕਿਸੇ ਦੀ ਤਕਲੀਫ਼।" ਰੋਹਿਤ ਨੇ ਟਾਲਣ ਦੀ ਕੋਸ਼ਿਸ਼ ਕੀਤੀ ਕਿ ਤੂੰ ਫਿਰ ਸੀਰੀਅਸ ਹੋ ਰਹੀ ਏਂ? ਇਸ ਵਾਰ ਆਸ਼ੂ ਮੁਸਕਰਾਈ ਤੇ ਕਹਿੰਦੀ, "ਨਹੀਂ, ਮੈਂ ਕਲੀਅਰ ਹੋ ਰਹੀ ਹਾਂ।" ਉਸ ਨੇ ਕਾਲ ਕੱਟ ਦਿੱਤੀ। ਦਿਲ ਧੜਕ ਰਿਹਾ ਸੀ, ਹੱਥ ਕੰਬ ਰਹੇ ਸੀ, ਪਰ ਅੰਦਰੋਂ ਕੁਝ ਸਿੱਧਾ ਲੱਗ ਰਿਹਾ ਸੀ, ਜੋ ਸੀ ਆਤਮ-ਸਨਮਾਨ। ਰਾਤ ਨੂੰ ਉਹਨੇ ਆਪਣੇ ਪੁਰਾਣੇ ਮੈਸੇਜ, ਫੋਟੋਜ਼, ਯਾਦਾਂ, ਸਭ ਇੱਕ-ਇੱਕ ਕਰਕੇ ਸਾਈਡ 'ਤੇ ਰੱਖ ਦਿੱਤੀਆਂ। ਮਿਟਾਉਣਾ ਆਸਾਨ ਨਹੀਂ ਸੀ, ਪਰ ਰੱਖਣਾ ਹੋਰ ਵੀ ਮੁਸ਼ਕਲ। ਉਹ ਜਾਣਦੀ ਸੀ ਕਿ ਇਹ ਅੰਤ ਨਹੀਂ, ਇਹ ਸ਼ੁਰੂਆਤ ਹੈ ਆਪਣੇ ਆਪ ਨੂੰ ਵਾਪਸ ਲੈਣ ਦੀ। ਸ਼ੀਸ਼ੇ ਵਿੱਚ ਦੇਖ ਕੇ ਉਹਨੇ ਆਪਣੇ ਆਪ ਨਾਲ ਵਾਅਦਾ ਕੀਤਾ ਕਿ ਕੋਈ ਵੀ ਪਿਆਰ ਜੋ ਤੁਹਾਨੂੰ ਖੁਦ ਤੋਂ ਦੂਰ ਕਰ ਦੇਵੇ, ਉਹ ਪਿਆਰ ਨਹੀਂ ਹੁੰਦਾ। ਤੇ ਜੋ ਤੁਹਾਨੂੰ ਸਿਰਫ਼ ਵਰਤੇ, ਉਹਨੂੰ ਛੱਡਣਾ ਹੀ ਸਭ ਤੋਂ ਵੱਡੀ ਜਿੱਤ ਹੁੰਦੀ ਹੈ। ਰੋਹਿਤ ਨੂੰ ਸਮਝ ਨਹੀਂ ਆ ਰਹੀ ਸੀ ਕਿ ਆਸ਼ੂ ਅਚਾਨਕ ਇੰਨੀ ਚੁੱਪ ਕਿਉਂ ਹੋ ਗਈ। ਉਹ ਜੋ ਹਰ ਗੱਲ 'ਤੇ ਜਵਾਬ ਦਿੰਦੀ ਸੀ, ਜੋ ਹਰ ਨਾਰਾਜ਼ਗੀ ਮਨਾਉਂਦੀ ਸੀ, ਅੱਜ ਉਹਨੇ ਦੂਰੀ ਬਣਾ ਲਈ ਸੀ। ਇਹ ਦੂਰੀ ਰੋਹਿਤ ਲਈ ਨਵੀਂ ਸੀ, ਕਿਉਂਕਿ ਉਹ ਆਦਤਾਂ ਦਾ ਆਦੀ ਸੀ, ਲੋਕਾਂ ਦਾ ਨਹੀਂ। ਦੋ ਦਿਨਾਂ ਬਾਅਦ ਰੋਹਿਤ ਨੇ ਖੁਦ ਮਿਲਣ ਦੀ ਜਿੱਦ ਕੀਤੀ। ਉਹਦਾ ਮੈਸੇਜ ਆਇਆ ਕਿ ਆਸ਼ੂ, ਸਾਨੂੰ ਗੱਲ ਕਰਨੀ ਚਾਹੀਦੀ ਹੈ। ਆਸ਼ੂ ਨੇ ਲੰਮਾ ਸਾਹ ਲਿਆ। ਉਹ ਜਾਣਦੀ ਸੀ ਕਿ ਇਹ ਗੱਲ ਕਰਨੀ ਜ਼ਰੂਰੀ ਹੈ, ਭੱਜ ਕੇ ਨਹੀਂ ਬਲਕਿ ਸਾਹਮਣੇ ਖੜ੍ਹ ਕੇ। ਉਹ ਦੋਵੇਂ ਕੈਫ਼ੇ 'ਚ ਮਿਲੇ, ਉਹੀ ਜਗ੍ਹਾ ਜਿੱਥੇ ਕਦੇ ਹੱਸਦੇ ਸੀ, ਪਰ ਅੱਜ ਦਿਲਾਂ 'ਚ ਭਾਰ ਸੀ। ਰੋਹਿਤ ਆਰਾਮ ਨਾਲ ਬੈਠਾ ਸੀ, ਜਿਵੇਂ ਕੁਝ ਵੀ ਗਲਤ ਨਾ ਹੋਵੇ। ਉਹ ਕਹਿੰਦਾ, "ਤੂੰ ਇੰਨੀ ਬਦਲ ਕਿਉਂ ਗਈ ਏਂ?"
ਆਸ਼ੂ ਨੇ ਉਹਨੂੰ ਧਿਆਨ ਨਾਲ ਦੇਖਿਆ ਤੇ ਪਹਿਲੀ ਵਾਰ ਉਹਨੂੰ ਅਹਿਸਾਸ ਹੋਇਆ, ਇਸ ਚਿਹਰੇ 'ਚ ਉਹ ਪਿਆਰ ਨਹੀਂ, ਸਿਰਫ਼ ਆਦਤ ਦਿਖ ਰਹੀ ਹੈ। ਉਹ ਕਹਿੰਦੀ, ਕਿਉਂਕਿ ਮੈਂ ਹੁਣ ਆਪਣੇ ਆਪ ਨੂੰ ਸਮਝਣ ਲੱਗ ਪਈ ਆਂ। ਰੋਹਿਤ ਹੱਸ ਪਿਆ ਤੇ ਕਹਿੰਦਾ, ਤੂੰ ਬਿਨਾਂ ਗੱਲ ਨੂੰ ਵੱਡਾ ਬਣਾ ਰਹੀ ਏਂ, ਜੋ ਸੀ ਠੀਕ ਸੀ। ਆਸ਼ੂ ਨੇ ਸਿਰ ਹਿਲਾਇਆ ਕਿ ਠੀਕ ਤੇਰੇ ਲਈ ਸੀ, ਮੇਰੇ ਲਈ ਨਹੀਂ। ਉਹਨੇ ਇੱਕ-ਇੱਕ ਕਰਕੇ ਉਹ ਗੱਲਾਂ ਕਹਿਣੀਆਂ ਸ਼ੁਰੂ ਕੀਤੀਆਂ ਜੋ ਸਾਲਾਂ ਤੋਂ ਅੰਦਰ ਦੱਬੀਆਂ ਹੋਈਆਂ ਸੀ, ਕਿ ਕਿਵੇਂ ਉਹਦੀ ਚੁੱਪ ਨੂੰ ਕਮਜ਼ੋਰੀ ਬਣਾਇਆ ਗਿਆ, ਕਿਵੇਂ ਪਿਆਰ ਦੇ ਨਾਮ 'ਤੇ ਉਹਨੂੰ ਸਿਰਫ਼ ਜਦੋਂ ਲੋੜ ਸੀ ਤਦ ਯਾਦ ਕੀਤਾ ਗਿਆ। ਰੋਹਿਤ ਨੇ ਕਿਹਾ ਕਿ ਮੈਂ ਕਦੇ ਤੈਨੂੰ ਫੋਰਸ ਨਹੀਂ ਕੀਤਾ। ਆਸ਼ੂ ਦੀਆਂ ਅੱਖਾਂ ਸਾਫ਼ ਸੀ। ਉਹ ਕਹਿੰਦੀ, ਫੋਰਸ ਸਿਰਫ਼ ਹੱਥਾਂ ਨਾਲ ਨਹੀਂ ਹੁੰਦਾ, ਕਈ ਵਾਰ ਸ਼ਬਦਾਂ ਨਾਲ ਹੁੰਦਾ ਏ। ਕੁਝ ਪਲਾਂ ਦੀ ਖਾਮੋਸ਼ੀ ਛਾ ਗਈ। ਫਿਰ ਰੋਹਿਤ ਨੇ ਠੰਡੇ ਸੁਰ 'ਚ ਕਿਹਾ, ਫਿਰ ਤੂੰ ਚਾਹੁੰਦੀ ਕੀ ਏਂ? ਆਸ਼ੂ ਮੁਸਕਰਾਈ। ਇਹ ਉਹ ਮੁਸਕਾਨ ਸੀ ਜੋ ਕਈ ਸਮੇਂ ਤੋਂ ਗਾਇਬ ਸੀ। ਉਹ ਕਹਿੰਦੀ, ਮੈਂ ਕੁਝ ਨਹੀਂ ਚਾਹੁੰਦੀ, ਮੈਂ ਤੇਰੇ ਨਾਲ ਹੁਣ ਨਹੀਂ ਰਹਿਣਾ। ਇਹ ਸ਼ਬਦ ਸਧਾਰਨ ਸੀ, ਪਰ ਅੰਦਰੋਂ ਮਜ਼ਬੂਤ। ਰੋਹਿਤ ਨੇ ਪਹਿਲੀ ਵਾਰ ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤੇ ਕਹਿੰਦਾ, ਤੂੰ ਇਮੋਸ਼ਨਲ ਹੋ ਕੇ ਫੈਸਲਾ ਲੈ ਰਹੀ ਏਂ। ਆਸ਼ੂ ਨੇ ਚੇਅਰ ਤੋਂ ਉੱਠਦਿਆਂ ਕਿਹਾ, ਨਹੀਂ, ਮੈਂ ਸਾਲਾਂ ਤੋਂ ਇਮੋਸ਼ਨਲ ਸੀ, ਅੱਜ ਮੈਂ ਸਟਰੋਂਗ ਹਾਂ। ਉਹਨੇ ਪਿੱਛੇ ਮੁੜ ਕੇ ਨਹੀਂ ਦੇਖਿਆ। ਦਿਲ ਧੜਕ ਰਿਹਾ ਸੀ, ਪਰ ਇਸ ਵਾਰ ਡਰ ਨਹੀਂ ਸੀ, ਸਿਰਫ਼ ਹਲਕਾਪਨ ਸੀ। ਘਰ ਆ ਕੇ ਉਹਨੇ ਫੋਨ ਖੋਲ੍ਹਿਆ ਤੇ ਰੋਹਿਤ ਦਾ ਨੰਬਰ ਡਿਲੀਟ ਕੀਤਾ। ਕੋਈ ਡਰਾਮਾ ਨਹੀਂ, ਕੋਈ ਰੋਣਾ ਨਹੀਂ, ਸਿਰਫ਼ ਇੱਕ ਸਾਫ਼ ਅੰਤ ਸੀ। ਸ਼ੀਸ਼ੇ 'ਚ ਖੁਦ ਨੂੰ ਦੇਖ ਕੇ ਉਹਨੇ ਹੌਲੀ ਜਿਹੇ ਕਿਹਾ, ਮੈਂ ਆਪਣੇ ਆਪ 'ਚ ਵਾਪਸ ਆ ਗਈ ਹਾਂ, ਤੇ ਕਈ ਵਾਰ ਇਹੀ ਸਭ ਤੋਂ ਵੱਡੀ ਜਿੱਤ ਹੁੰਦੀ ਹੈ। ਰੋਹਿਤ ਨੂੰ ਛੱਡਣ ਤੋਂ ਬਾਅਦ ਆਸ਼ੂ ਦੀ ਜ਼ਿੰਦਗੀ ਅਚਾਨਕ ਸੁਖਾਲੀ ਨਹੀਂ ਹੋ ਗਈ। ਦਰਦ ਹਾਲੇ ਵੀ ਸੀ, ਯਾਦਾਂ ਹਾਲੇ ਵੀ ਆਉਂਦੀਆਂ ਸੀ, ਪਰ ਇੱਕ ਵੱਡਾ ਫ਼ਰਕ ਸੀ। ਹੁਣ ਉਹ ਦਰਦ ਕਿਸੇ ਹੋਰ ਦੀ ਲਾਪਰਵਾਹੀ ਤੋਂ ਨਹੀਂ, ਸਗੋਂ ਆਪਣੇ ਜ਼ਖ਼ਮਾਂ ਦੇ ਭਰਨ ਤੋਂ ਸੀ। ਸ਼ੁਰੂ-ਸ਼ੁਰੂ 'ਚ ਰਾਤਾਂ ਮੁਸ਼ਕਲ ਸਨ। ਫੋਨ ਚੁੱਕ ਕੇ ਉਹਦਾ ਨੰਬਰ ਡਾਇਲ ਕਰਨ ਦਾ ਮਨ ਕਰਦਾ, ਫਿਰ ਆਪਣੇ ਆਪ ਨੂੰ ਰੋਕ ਲੈਂਦੀ। ਹਰ ਵਾਰ ਜਦੋਂ ਉਹ ਆਪਣੇ ਆਪ ਨੂੰ ਰੋਕਦੀ, ਉਹ ਹੋਰ ਮਜ਼ਬੂਤ ਬਣਦੀ। ਉਹਨੇ ਆਪਣੇ ਆਪ ਨਾਲ ਸਮਾਂ ਬਿਤਾਉਣਾ ਸਿੱਖ ਲਿਆ। ਕਿਤਾਬਾਂ, ਮਿਊਜ਼ਿਕ, ਵਾਕ ਕਰਨਾ, ਇਹ ਸਭ ਉਹਦੇ ਨਵੇਂ ਸਾਥੀ ਬਣ ਗਏ। ਜੋ ਖਾਮੋਸ਼ੀ ਪਹਿਲਾਂ ਡਰਾਉਂਦੀ ਸੀ, ਹੁਣ ਸਾਥ ਦੇਣ ਲੱਗੀ। ਕਾਲਜ 'ਚ ਉਹਦੀ ਟੀਚਰ ਨੇ ਇੱਕ ਦਿਨ ਕਿਹਾ, ਆਸ਼ੂ, ਤੂੰ ਅੱਜਕੱਲ੍ਹ ਜ਼ਿਆਦਾ ਕੌਨਫੀਡੈਂਟ ਲੱਗਦੀ ਏਂ। ਆਸ਼ੂ ਮੁਸਕਰਾਈ। ਉਹ ਜਾਣਦੀ ਸੀ, ਇਹ ਕੌਨਫੀਡੈਂਸ ਕਿਸੇ ਨੇ ਦਿੱਤਾ ਨਹੀਂ, ਇਹ ਉਹਨੇ ਆਪਣੇ ਆਪ ਤੋਂ ਵਾਪਸ ਲਿਆ ਏ। ਕਦੇ-ਕਦੇ ਉਹਨੂੰ ਰੋਹਿਤ ਦੀ ਯਾਦ ਆਉਂਦੀ, ਗੁੱਸਾ ਨਹੀਂ, ਸਿਰਫ਼ ਇੱਕ ਸਿੱਖਿਆ ਵਾਂਗ। ਉਹਨੇ ਸਮਝ ਲਿਆ ਸੀ ਕਿ ਕੁਝ ਲੋਕ ਤੁਹਾਨੂੰ ਤੋੜਨ ਨਹੀਂ ਆਉਂਦੇ, ਉਹ ਤੁਹਾਨੂੰ ਵਰਤਣ ਆਉਂਦੇ ਨੇ, ਤੇ ਜਦੋਂ ਤੁਸੀਂ ਵਰਤੇ ਜਾਣ ਤੋਂ ਇਨਕਾਰ ਕਰ ਦਿੰਦੇ ਹੋ, ਉਹ ਆਪਣੀ ਅਸਲੀ ਔਕਾਤ ਦਿਖਾ ਦਿੰਦੇ ਨੇ।
ਇੱਕ ਦਿਨ ਅਣਜਾਣ ਨੰਬਰ ਤੋਂ ਮੈਸੇਜ ਆਇਆ, "ਤੂੰ ਠੀਕ ਐ?" ਆਸ਼ੂ ਨੇ ਸਕਰੀਨ ਨੂੰ ਦੇਖਿਆ, ਫਿਰ ਫੋਨ ਸਾਈਡ 'ਤੇ ਰੱਖ ਦਿੱਤਾ। ਕੋਈ ਜਵਾਬ ਨਹੀਂ, ਕਿਉਂਕਿ ਹੁਣ ਉਹਦੀ ਖਾਮੋਸ਼ੀ ਕਮਜ਼ੋਰੀ ਨਹੀਂ ਸੀ, ਉਹ ਉਹਦੀ ਹੱਦ ਸੀ। ਉਸ ਸ਼ਾਮ ਉਹ ਸ਼ੀਸ਼ੇ ਦੇ ਸਾਹਮਣੇ ਖੜ੍ਹੀ ਹੋਈ। ਪਹਿਲਾਂ ਉਹ ਸ਼ੀਸ਼ੇ 'ਚ ਆਪਣੇ ਦੋਸ਼ ਲੱਭਦੀ ਸੀ, ਪਰ ਅੱਜ ਉਹਨੂੰ ਆਪਣੀ ਤਾਕਤ ਦਿਖੀ। ਉਹਨੇ ਆਪਣੇ ਆਪ ਨੂੰ ਹੌਲੀ ਜਿਹੇ ਕਿਹਾ, "ਤੂੰ ਕਾਫ਼ੀ ਐਂ।" ਇਹ ਸ਼ਬਦ ਉਹਦੇ ਲਈ ਕਿਸੇ ਵਾਅਦੇ ਤੋਂ ਘੱਟ ਨਹੀਂ ਸੀ। ਕੁਝ ਮਹੀਨੇ ਬਾਅਦ ਉਹੀ ਕੈਫੇ, ਪਰ ਇਸ ਵਾਰ ਉਹ ਇਕੱਲੀ ਨਹੀਂ ਸੀ। ਉਹਦੇ ਨਾਲ ਉਹਦੀ ਹੱਸਦੀ ਹੋਈ ਜ਼ਿੰਦਗੀ ਸੀ। ਨਾ ਕੋਈ ਡਰ, ਨਾ ਕੋਈ ਉਮੀਦ, ਸਿਰਫ਼ ਫਿਊਚਰ। ਆਸ਼ੂ ਨੂੰ ਹੁਣ ਪਿਆਰ ਤੋਂ ਡਰ ਨਹੀਂ ਲੱਗਦਾ ਸੀ, ਪਰ ਉਹ ਇਹ ਜਾਣਦੀ ਸੀ, ਅਗਲਾ ਪਿਆਰ ਉਹਨੂੰ ਖੁਦ ਤੋਂ ਦੂਰ ਨਹੀਂ ਕਰੇਗਾ। ਜਿੱਥੇ ਇੱਜ਼ਤ ਨਾ ਹੋਵੇ, ਉੱਥੇ ਰਹਿਣ ਦੀ ਲੋੜ ਨਹੀਂ। ਕਹਾਣੀ ਇੱਥੇ ਖਤਮ ਨਹੀਂ ਹੁੰਦੀ, ਕਿਉਂਕਿ ਇਹ ਸਿਰਫ਼ ਰੋਹਿਤ ਤੇ ਆਸ਼ੂ ਦੀ ਕਹਾਣੀ ਨਹੀਂ, ਇਹ ਹਰ ਉਸ ਕੁੜੀ ਦੀ ਕਹਾਣੀ ਹੈ ਜੋ ਕਿਸੇ ਦਿਨ ਆਪਣੇ ਆਪ ਨੂੰ ਚੁਣ ਲੈਂਦੀ ਹੈ। ਤੇ ਜਦੋਂ ਇੱਕ ਕੁੜੀ ਆਪਣੇ ਆਪ ਨੂੰ ਚੁਣਦੀ ਹੈ, ਉਹ ਕਿਸੇ ਦੀ ਵੀ ਸੈਕਿੰਡ ਆਪਸ਼ਨ ਨਹੀਂ ਰਹਿੰਦੀ। ਇਹ ਸੀ ਅੱਜ ਦੀ ਸਟੋਰੀ। ਤੁਹਾਨੂੰ ਇਹ ਸਟੋਰੀ ਕਿਵੇਂ ਲੱਗੀ, ਕਮੈਂਟ 'ਚ ਜ਼ਰੂਰ ਦੱਸਣਾ। ਹੋਰ ਨਵੀਆਂ-ਨਵੀਆਂ ਸਟੋਰੀਜ਼ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ। ਸਟੋਰੀ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ।